ਜਿਹੜੇ ਸੰਗੀਤ ਦੇ ਸਾਜ਼ ਹੁੰਦੇ ਆ ਨਾ, ਹਾਰਮੋਨੀਅਮ, ਤਬਲਾ, ਉਹ ਜਿਸ ਤਰ੍ਹਾਂ ਉਹਨਾਂ ਨੂੰ ਵਜਾਓ ਤਾਂ ਉਸੇ ਤਰ੍ਹਾਂ ਵੱਜਣਗੇ ਨਾ, ਉਹਨਾਂ ਦਾ ਆਪਣਾ ਤਾਂ ਕੋਈ ਜ਼ੋਰ ਨਹੀਂ ਚੱਲਦਾ। ਅਤੇ ਇਸੇ ਤਰ੍ਹਾਂ ਹੀ ਆਪਾਂ ਕੀ ਬੋਲਦੇ ਹਾਂ, ਉਹ ਬੰਦੇ ਨੇ ਕੀ ਬੋਲਿਆ, ਕਿਸੇ ਨੇ ਕੀ ਬੋਲਿਆ, ਅੰਦਰੋਂ ਜਿਹੜਾ ਵਜਾਵਣ ਵਾਲਾ ਹੈ ਨਾ, ਉਹ ਤਾਂ ਇੱਕੋ ਹੀ ਪਰਮਾਤਮਾ ਹੈ। ਉਹ ਜਿਹੋ ਜਿਹੀ ਸੁਮੱਤ ਦੇਊਗਾ, ਉਹ ਤਾਂ ਇਨਸਾਨ ਨੇ ਉਸੇ ਤਰ੍ਹਾਂ ਬੋਲਣਾ, ਉਸੇ ਤਰ੍ਹਾਂ ਹੀ ਕਰਨਾ, ਉਸੇ ਤਰ੍ਹਾਂ ਹੀ ਉਹਦੀ ਐਕਟੀਵਿਟੀਜ਼ ਹੋਣਗੀਆਂ, ਉਸੇ ਤਰ੍ਹਾਂ ਹੀ ਕੰਮ ਹੋਣਗੇ। ਗੁਰਬਾਣੀ ਵਿੱਚ ਸ਼ਬਦ ਹੈ, ਹਮ ਤੇਰੇ ਜੰਤ ਤੂੰ ਵਜਾਵਣਹਾਰਾ, ਹਮ ਤੇਰੇ ਭਿਖਾਰੀ ਦਾਨ ਦੇਹ ਦਾਤਾਰਾ। ਸਾਰਾ ਜਗਤ ਹੀ ਭਿਖਾਰੀ ਵਾਂਗੂ ਬੈਠਾ, ਜੇ ਸੁਮੱਤ ਦੇ ਪ੍ਰਭੂ ਤਾਂ ਸਿੱਧੇ ਪਾਸੇ ਮੱਤ ਲੱਗੇ, ਦਇਆ ਕਰੇ ਪ੍ਰਭੂ ਤਾਂ ਸਿੱਧੇ ਪਾਸੇ ਮੱਤ ਲੱਗੇ, ਗੁਰਬਾਣੀ ਵਾਲੇ ਪਾਸੇ ਮੱਤ ਲੱਗੇ, ਅਨਮੋਲ ਜੀਵਨ ਹੈ, ਪ੍ਰਭੂ ਦੇ ਨਾਮ ਵੱਲ ਚਿੱਤ ਲੱਗੇ। ਅਤੇ ਜੇ ਦਇਆ ਨਹੀਂ ਤਾਂ ਫਿਰ ਤਾਂ ਜ਼ਿੰਦਗੀ ਝਗੜਿਆਂ ਝੇੜਿਆਂ 'ਚ ਹੀ ਗੁਜ਼ਰ ਜਾਂਦੀ ਹੈ। ਅਤੇ ਆਪਾਂ ਕਰਦੇ ਉਹੀ ਹਾਂ, ਬੋਲਦੇ ਵੀ ਉਹੀ ਹਾਂ ਜੋ ਪ੍ਰਭੂ ਆਪਾਂ ਤੋਂ ਬੁਲਾਉਂਦਾ ਹੈ। ਅਤੇ ਕਿਉਂਕਿ ਸਾਰੀ ਡੋਰੀਆਂ ਨਾ ਜਿਹੜੀ, ਉਹ ਇੱਕ ਓੰਕਾਰ ਪ੍ਰਭੂ ਕਰਤਾ ਪੁਰਖ ਦੇ ਹੱਥ ਵਿੱਚ ਹੈ। ਕਿੰਨਾ ਖੂਬਸੂਰਤ ਸ਼ਬਦ ਹੈ, ਹਮ ਤੇਰੇ ਜੰਤ ਤੂੰ ਵਜਾਵਣਹਾਰਾ, ਹਮ ਤੇਰੇ ਭਿਖਾਰੀ ਦਾਨ ਦੇਹਿ ਦਾਤਾਰਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।